ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੁਰੰਜਾ ਹਜ਼ਾਰ ਚਾਰ ਸੌ ਬਾਈ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈਗੀ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਦੋਸਤੋ। ਇਸ ਵਕਤ ਅਬੋਹਰ ਦੇ ਖੇਤਰੀ ਖੋਜ ਕੇਂਦਰ ਦੇ ਵਿੱਚ ਮੌਜੂਦ ਹੈਗੇ ਹਾਂ, ਜੋ ਕਿ ਸੀਡ ਫਾਰਮ ਅਬੋਹਰ ਦੇ ਵਿੱਚ ਹੈ। ਸੀਡ ਫਾਰਮ ਅਬੋਹਰ ਨਸ਼ਿਆਂ ਵਾਸਤੇ ਕਾਫੀ ਬਦਨਾਮ ਹੋ ਚੁੱਕਿਆ ਹੈ। ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੇ ਇੱਕ ਸੈਮੀਨਾਰ ਲਗਾਇਆ ਗਿਆ ਹੈ ਤਾਂ ਕਿ ਜੋ ਲੋਕ ਨਸ਼ਾ ਵੇਚਦੇ ਆ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾ ਸਕੇ ਤੇ ਜੋ ਲੋਕ ਨਸ਼ੇ ਦੇ ਪੀੜਤ ਹੋ ਚੁੱਕੇ ਆ ਉਹਨਾਂ ਵਾਸਤੇ ਰੀਹੈਬ ਸੈਂਟਰ ਦੇ ਵਿੱਚ ਅ, ਦਾਖਲ ਕਰਵਾ ਕੇ ਉਹਨਾਂ ਨੂੰ ਨਸ਼ਾ ਛੁਡਵਾਇਆ ਜਾ ਸਕੇ। ਇਸ ਵਕਤ ਮੌਕੇ ਉੱਪਰ ਪਹੁੰਚੇ ਨੇ ਡੀਸੀ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸਿੱਧੂ ਤੇ ਨਾਲ ਪਹੁੰਚੇ ਹੋਏ ਨੇ ਐਸਐਸਪੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਜੀ ਤੇ ਨਾਲ ਡੀਐਸਪੀ ਅਬੋਹਰ, ਡੀਐਸਪੀ ਦਿਹਾਤ, ਨ- ਕਈ ਥਾਣਿਆਂ ਦੇ ਮੁਖੀ ਇੱਥੇ ਪਹੁੰਚੇ ਹੋਏ ਨੇ ਤੇ ਸੀਡ ਫਾਰਮ ਏਰੀਆ ਦੇ ਵੀ ਕਾਫੀ ਲੋਕ ਇੱਥੇ ਪਹੁੰਚੇ ਹੋਏ ਨੇ। ਅੱਠ ਪੰਚਾਇਤਾਂ ਇਸ ਏਰੀਆ ਨੂੰ ਲੱਗਦੀਆਂ ਨੇ ਤੇ ਅੱਠ ਪੰਚਾਇਤਾਂ ਦੇ ਜੋ ਪ੍ਰਤੀਨਿਧੀ ਨੇ, ਸਰਪੰਚ ਨੇ, ਸਾਰੇ ਇੱਥੇ ਪਹੁੰਚੇ ਨੇ। ਸਾਰਿਆਂ ਦੀ ਇੱਕੋ ਮੰਗ ਹੈ ਕਿ ਇਸ ਏਰੀਆ ਨੂੰ ਨਸ਼ਾ ਮੁਕਤ ਕੀਤਾ ਜਾਣਾ ਚਾਹੀਦਾ ਤਾਂ ਕਿ ਇਸ ਜੋ ਖੇਤਰ ਹੈ ਜਿਸ ਦਾ ਨਾਮ ਬਦਨਾਮ ਹੈ ਨਸ਼ਾ ਕਰਕੇ, ਉਸ ਦਾ ਨਾਮ ਜਿਹੜਾ ਹੈ ਮੁੱਖ ਧਾਰਾ ਨਾਲ ਜੁੜੇ ਤੇ ਇੱਥੇ ਦੇ ਲੋਕ ਵੀ ਜਿਹੜਾ ਹੈ ਆਰਾਮ ਨਾਲ ਰਹਿ ਸਕਣ। ਸਰ, ਸੈਮੀਨਾਰ ਲਾਇਆ ਗਿਆ ਸੀਡ ਫਾਰਮ ਏਰੀਆ ਦੇ ਵਿੱਚ ਪ੍ਰਸ਼ਾਸਨ ਵੱਲੋਂ, ਕਿਸ ਤਰ੍ਹਾਂ ਦਾ ਸਹਿਯੋਗ ਦੇ ਰਹੀਆਂ ਨੇ ਪੰਚਾਇਤਾਂ ਤੇ ਕਿਸ ਤਰ੍ਹਾਂ ਦਾ ਲੱਗਿਆ?
ਅੱਛਾ, ਸਭ ਤੋਂ ਪਹਿਲਾਂ ਧਰਮਿੰਦਰ ਜੀ, ਤੁਹਾਡਾ ਸੀਡ ਫਾਰਮ ਆਉਣ ਤੇ ਬਹੁਤ ਧੰਨਵਾਦ ਤੇ ਰਿਕੁਐਸਟ ਹੈ ਕਾਈਂਡਲੀ ਜੋ ਵੀ ਇੱਥੇ ਨਸ਼ੇ ਬਾਰੇ ਮੁੱਦੇ ਆ ਜਾਂ ਤੁਸੀਂ ਵੀ ਸਾਡਾ ਪੂਰਾ ਸਹਿਯੋਗ ਦਿਓ ਮੀਡੀਆ ਦੇ ਤੌਰ ਤੇ। ਰਹੀ ਗੱਲ ਨਸ਼ੇ ਦੀ ਜੀ, ਇਹ ਚੀਜ਼ ਦੇ ਦੋ ਪਹਿਲੂ। ਅੱਜ ਕਈ ਚੀਜ਼ ਸਾਨੂੰ ਸਰਪੰਚਾਂ ਨੂੰ ਵੀ ਟਰੋਲ ਕਰ ਰਹੇ ਆ ਵੀ ਨਸ਼ਾ ਮੁਕਤ ਕੈਂਪ ਦਾ ਲਵਾ ਰਿਹਾ ਦਾ ਰਿਜ਼ਲਟ ਨਹੀਂ ਮਿਲ ਰਿਹਾ। ਦੇਖੋ, ਅਸੀਂ ਤਾਂ ਇੱਕ ਪਹਿਲ ਕਰ ਸਕਦੇ ਆ ਜਾਂ ਸਹਿਯੋਗ ਦੇ ਸਕਦੇ। ਕੱਲੀ ਪੁਲਿਸ ਵੀ ਕਵੇ ਵੀ ਪੁਲਿਸ ਪਰਚਾ ਦੇ ਕੇ ਜਾਂ ਉਹਨੂੰ ਕੋਈ ਹੋਰ ਡਿਸਟਰੋਏ ਕਰਕੇ ਇਹ ਮਸਲੇ ਦਾ ਹੱਲ ਹੋ ਜਾਊਗਾ, ਉਹ ਨਹੀਂ ਹੋਣਾ। ਇਹ ਤਾਂ ਸਹਿਯੋਗ ਦੇ ਸਕਦੇ ਪੰਚਾਇਤੀ ਤੌਰ ਤੇ, ਜਿਹੜਾ ਗਲਤ ਬੰਦਾ ਉਹਨੂੰ ਮੂੰਹ ਤੇ ਕਹਿ ਸਕਦੇ ਵੀ ਨਸ਼ਾ ਤੇ ਸਪਲਾਇਰ ਆ। ਅਸੀਂ ਕੜੀ ਤੋੜਨੀ ਚਾਹੁੰਦੇ ਹਾਂ ਕਿ ਸਪਲਾਇਰ ਦੇ ਵਿੱਚ ਤੇ ਜੋ ਇੱਕ ਇੱਥੇ ਪੀਣ ਦਾ ਜਾਂ ਜਿਹੜਾ ਜ਼ਿਆਦਾ ਨੌਜਵਾਨ ਡਰੱਗ ਦਾ ਐਂਟੀ ਲੈ ਰਹੇ ਆ ਜਾਂ ਯੂਥ ਲਗਭਗ ਸਾਰਾ ਸੱਤਰ ਪਰਸੈਂਟ ਯੂਥ ਕੋਈ ਪ੍ਰੈਗਾ ਖਾ ਰਿਹਾ ਜਾਂ ਹੁਣ ਡਾਇਰੈਕਟਲੀ ਇੰਜੈਕਸ਼ਨ ਸਿੰਥੈਟਿਕ ਨਸ਼ੇ ਵੱਧ ਗਏ ਆ। ਅਸੀਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਉਹਨਾਂ ਨੇ ਕੁਛ ਹੱਦ ਤੱਕ ਸਾਡੀ ਮੰਨੀ ਵੀ ਤੇ ਸਹਿਯੋਗ ਵੀ ਦੇ ਰਹੇ। ਹੁਣ ਸਾਡਾ ਫਰਜ਼ ਬਣਦਾ, ਸਾਡਾ ਸੀਡ ਫਾਰਮ ਦੀ ਪਬਲਿਕ ਦਾ ਵੀ ਤੇ ਸਾਡਾ ਪੰਚਾਇਤ ਦਾ ਜਾਂ ਕੋਈ ਵੀ ਮੋਹਤਬਾਰ ਬੰਦਾ ਪਿੰਡ ਦਾ ਵੀ, ਜੇ ਫਿਊਚਰ ਵਿੱਚ ਇਹ ਚੀਜ਼ ਘਟਾਉਣੀ ਹੈ ਤਾਂ ਸਹਿਯੋਗ ਦੇਣਾ ਪੈਣਾ। ਐਵੇਂ ਜੇ ਇਕੱਲਾ ਅਸੀਂ ਪੁਲਿਸ ਨੂੰ ਕਹੀ ਜਾਈਏ ਜਾਂ ਸਾਨੂੰ ਕੋਈ ਟਾਰਗੇਟ ਕਰੀ ਜਾਈਏ ਵੀ ਇਹ ਕੈਂਪ ਲਗਾ ਰਹੇ ਆ ਜਾਂ ਇਹ ਫਲਾਨਾ ਆਪਦੀ ਰਾਜਨੀਤੀ ਖੇਡ ਰਿਹਾ, ਇਹਦੇ ਵਿੱਚ ਕੋਈ ਨਹੀਂ। ਅਸੀਂ ਆਪਦੇ ਭਵਿੱਖ ਬਚਾਉਣ ਦੀ ਖਾਤਰ ਜੋ ਕਰ ਰਹੇ ਆ, ਇਹਦੇ ਵਿੱਚ ਪੁਲਿਸ ਵੱਲੋਂ ਸਹਿਯੋਗ ਪੂਰਾ ਇਸ ਟਾਈਮ। ਐਵੇਂ ਕਹੀਏ ਵੀ ਪੁਲਿਸ ਉਹ ਨਹੀਂ ਕਰ ਰਹੀ, ਉਹ ਨਹੀਂ ਕਰਦੀ, ਐਸਓ ਸਾਹਿਬ ਜਾਂ ਚੌਂਕੀ ਇੰਚਾਰਜ ਸਾਹਿਬ ਆ, ਜੋ ਵੀ ਜਿੱਥੋਂ ਹੱਦ ਤੱਕ ਅਸੀਂ ਕੋਈ ਉਹਨਾਂ ਨੂੰ ਕਹਿ ਰਹੇ ਹਾਂ ਵੀ ਇਹ ਬੰਦਾ ਗਲਤ ਅਨਸਰ ਆ, ਉਹ ਤੇ ਐਕਸ਼ਨ ਕੀਤਾ ਜਾਂਦਾ। ਪਰ ਜਿੰਨਾ ਚਿਰ ਖੁਦ ਅਸੀਂ ਲੋਕ ਜਾਗਰੂਕ ਨਹੀਂ ਹੁੰਦੇ ਛੇ ਸੱਤ ਪਿੰਡਾਂ ਦੇ, ਅਦਰਵਾਈਜ਼ ਸਾਡਾ ਇੱਥੇ ਕੱਖ ਨਹੀਂ ਬਣਨਾ ਜੇ ਇਹ ਨਾ ਸੁਚੇਤ ਹੋਏ ਤੇ ਇਸ ਪੱਖੋਂ।
ਇੱਕ ਸੀੜੀ ਹੈ, ਇੱਕ ਸੀੜੀ ਹੈ ਜੋ ਆਪਾਂ ਨੂੰ ਪੁਲਿਸ ਨਾਲ ਚੜਾ ਕੇ ਤੇ ਆਪਾਂ ਨੂੰ ਰਸਤਾ ਦੇ ਰਹੀ ਹੈ।
ਹਾਂਜੀ, ਚੱਲਣਾ ਪੈਣਾ।
ਤੇ ਹੁਣ ਅਸੀਂ ਆਪ ਪਿੱਛੇ ਹੁੰਨੇ ਆ ਤੇ ਫਿਰ ਦੇਖੋ ਇੱਕ ਰਸਤਾ ਆਪਾਂ ਨੂੰ ਪੁਲਿਸ ਦਿਖਾ ਰਹੀ ਹੈ, ਨਾਲੇ ਬਾਂਹ ਫੜ ਰਹੀ ਹੈ।
ਹਾਂਜੀ
ਜੇ ਆਪਾਂ ਫਿਰ ਨਹੀਂ ਖੜਦੇ ਤੇ ਫਿਰ ਗਲਤ ਹੈ ਜੀ।
ਸਰਕਾਰ ਦਾ ਜੋ ਪ੍ਰਯਾਸ ਹੈ ਉਹ ਕਿਸ ਤਰ੍ਹਾਂ ਦਾ
ਹਾਂਜੀ।
ਬਿਲਕੁਲ ਓਕੇ ਹੈ ਜੀ, ਸਹੀ ਹੈ।
ਸਾਨੂੰ ਅੱਜ ਬੜੀ ਖੁਸ਼ੀ ਹੋਈ ਹੈ ਚੀਜ਼ ਦੀ। ਅੱਜ ਡੀਸੀ ਮੈਮ ਤੇ ਐਸਐਸਪੀ ਸਾਹਿਬ ਸਾਡੇ ਪਿੰਡਾਂ 'ਚ ਪਹੁੰਚੇ। ਉਹਨਾਂ ਨੇ ਆਪ ਆ ਕੇ ਜੋ ਬੜੇ ਲੋਲੀ ਤਰੀਕੇ ਨਾਲ ਜੋ ਨਸ਼ਾ ਕਰ ਰਹੇ ਮੁੰਡੇ, ਉਹਨਾਂ ਨੂੰ ਟਰੀਟ ਕੀਤਾ, ਉਹਨਾਂ ਨਾਲ ਉਹਨਾਂ ਦੇ ਨਾਮ ਲਿਖ ਕੇ ਉਹਨਾਂ ਨੂੰ ਮੈਡੀਕਲ 'ਚ ਘੱਲਿਆ। ਸਾਨੂੰ ਇਹ ਚੀਜ਼ ਦੀ ਬੜੀ ਖੁਸ਼ੀ ਹੋਈ। ਸਾਨੂੰ ਅੱਜ ਇਹ ਚੀਜ਼ ਦਾ ਮਾਣ ਮਹਿਸੂਸ ਹੋ ਰਿਹਾ, ਸਾਨੂੰ ਇਹ ਚੀਜ਼ ਦਾ ਪਤਾ ਲੱਗ ਰਿਹਾ ਸਾਡਾ ਪੁਲਿਸ ਪ੍ਰਸ਼ਾਸਨ ਸਾਡੇ ਪਿੰਡ ਨੂੰ ਸੁਧਾਰਨ 'ਚ ਸਾਡਾ ਸਹਿਯੋਗ ਦੇਣਗੇ। ਅੱਜ ਐਸਐਸਪੀ ਸਾਹਿਬ ਨੂੰ ਅਸੀਂ ਕੁਝ ਦਿਨ ਬੀਤੇ ਦਿਨ ਪਹਿਲਾਂ ਅਸੀਂ ਸ਼ਿਕਾਇਤ ਕੀਤੀ ਸੀ, ਸਾਡੇ ਏਰੀਆ 'ਚ ਬਹੁਤ ਨਸ਼ੇ ਦਾ ਤਸਕਰੀ ਵੱਧ ਰਹੀ ਹੈ, ਧਿਆਨ ਦਿਓ। ਤੇ ਐਸਐਸਪੀ ਸਾਹਿਬ ਨੂੰ ਤਕਰੀਬਨ ਡੇਢ ਦੋ ਮਹੀਨੇ ਦੇ ਕਰੀਬ ਅ, ਫਾਜ਼ਿਲਕਾ ਡਿਸਟ੍ਰਿਕਟ ਸੰਭਾਲੇ ਨੂੰ ਹੋਏ ਆ ਜੀ, ਤੇ ਉਹਦੇ ਵਿੱਚ ਵਿੱਚ ਐਸਐਸਪੀ ਸਾਹਿਬ ਨੇ ਸਾਡੇ ਤੀਸਰਾ ਰਾਊਂਡ ਅੱਜ ਸਾਡੇ ਸੀਡ ਫਾਰਮ ਏਰੀਆ ਦਾ ਮਾਰਿਆ। ਸਾਨੂੰ ਇਹ ਚੀਜ਼ ਦੀ ਖੁਸ਼ੀ ਹੈ। ਤੇ ਅੱਜ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਸੀ ਸਾਡੇ ਪਿੰਡ ਦੇ ਨੌਜਵਾਨ ਮੁੰਡੇ, ਡੀਸੀ ਮੈਮ ਨੇ ਤੇ ਐਸਐਸਪੀ ਸਾਹਿਬ ਨੇ ਬੜੇ ਲੋਲੀ ਤਰੀਕੇ ਨਾਲ ਉਹਨਾਂ ਨੂੰ ਟਰੀਟ ਕੀਤਾ ਤੇ ਉਹਨਾਂ ਨੂੰ ਨਸ਼ਾ ਛੱਡਣ ਦਾ ਵਿਸ਼ਵਾਸ ਦਿਵਾਇਆ ਜੀ।
ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਬਹੁਤ ਅੱਛਾ ਰਿਸਪਾਂਸ ਮਿਲਿਆ ਜੀ। ਸੀਡ ਫਾਰਮ ਕਾਫੀ ਇੱਥੇ ਸ਼ਿਕਾਇਤਾਂ ਸੀਗੀਆਂ, ਡਰੱਗਸ ਰਿਲੇਟਡ ਵੀ ਸੀਗੀਆਂ ਐਂਡ ਅਦਰਵਾਈਜ਼ ਵੀ, ਕਿਉਂਕਿ ਡਰੱਗਸ ਮੈਨਸ ਇੱਥੇ ਸੀਗਾ ਤਾਂ ਇਸ ਕਰਕੇ ਦੂਜੀਆਂ ਵੀ ਹੋਰ ਵੀ ਬਹੁਤ ਸੁਸਾਇਟਲ ਇਸ਼ੂ ਸੀਗੇ ਇੱਥੇ। ਸੋ ਸਾਨੂੰ ਪਹਿਲਾਂ ਇਹੀ ਲੱਗਿਆ, ਮੈਨੂੰ ਤੇ ਐਸਐਸਪੀ ਸਾਹਿਬ ਨੂੰ, ਕਿ ਸਾਨੂੰ ਇੱਥੇ ਡਰੱਗਸ ਦਾ ਕੈਂਪ ਜ਼ਰੂਰ ਰੱਖਣਾ ਚਾਹੀਦਾ, ਲੋਕਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ। ਇਹਦਾ ਮੈਡੀਕਲੀ ਇਹਦਾ ਕੀ ਹੱਲ ਹੋ ਸਕਦਾ, ਉਹ ਸਾਨੂੰ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜ਼ਰੂਰ ਆਲਟਰਨੇਟਿਵ ਦੱਸਣਾ ਚਾਹੀਦਾ। ਤਾਂ ਅੱਜ ਰਜਿਸਟ੍ਰੇਸ਼ਨ ਵੀ ਅੱਛੀ ਹੋਈ ਹੈ ਜੀ।
ਮੈਮ, ਇੱਥੇ ਡਰੱਗ ਜੋ ਕਰਦੇ ਨੇ, ਨਸ਼ਾ ਕਰਦੇ ਆ, ਉਹਨਾਂ ਤੋਂ ਜ਼ਿਆਦਾ ਵੇਚਣ ਵਾਲਿਆਂ ਦੇ ਨਾਮ ਬਦਨਾਮ ਹੈਗੇ ਆ, ਉਹਨਾਂ ਵਾਸਤੇ ਕੋਈ ਕਾਰਵਾਈ ਦੀ?
ਜੀ ਜੀ ਪੂਰਾ ਜੀ, ਐਸਐਸਪੀ ਸਾਹਿਬ ਨੇ ਪੁਲਿਸ ਨੂੰ ਪੂਰੀ ਹਿਦਾਇਤ ਦਿੱਤੀ ਹੋਈ ਹੈ ਔਰ ਸਪਲਾਈ ਸਾਈਡ ਕੱਟ ਆਫ ਕਰਨ ਵਾਸਤੇ ਡੇਲੀ ਐਕਸ਼ਨ ਹੋ ਰਹੇ ਨੇ ਔਰ ਬੜੇ ਸਟ੍ਰਿਕਟ ਐਕਸ਼ਨ ਹੋ ਰਹੇ ਨੇ। ਤੇ ਡਿਮਾਂਡ ਸਾਈਡ ਤੇ ਜਿਹੜੇ ਸਾਡੇ ਫਰਜ਼ ਬਣਦੇ ਨੇ, ਸੁਸਾਇਟੀ ਨੂੰ ਸਾਡੇ ਨਾਲ, ਅਸੀਂ ਆਪਦੇ ਨਾਲ ਤੋਰਨਾ ਚਾਹੁੰਦੇ ਇਸ ਮੁਹਿੰਮ ਦੇ ਵਿੱਚ ਸੁਸਾਇਟੀ ਦੀ ਪ੍ਰੋਪਰ ਪਾਰਟੀਸਪੇਸ਼ਨ ਹੋਣੀ ਚਾਹੀਦੀ ਹੈ ਜੇ ਅਸੀਂ ਡਿਮਾਂਡ ਘਟਾਉਣੀ ਹੈ ਤਾਂ ਤਾਂ ਉਸ ਉਹ ਅਸੀਂ ਪ੍ਰੋਜੈਕਟ ਆਸ ਦੇ ਥਰੂ ਕਰ ਰਹੇ ਹਾਂ।
ਮੈਡਮ, ਪ੍ਰੋਜੈਕਟ ਆਸ ਦੇ ਤਹਿਤ ਕਿੰਨੇ ਕੁ ਲੋਕ ਜ਼ਿਲ੍ਹੇ ਦੇ ਵਿੱਚ ਹੁਣ ਤੱਕ ਰਜਿਸਟ੍ਰੇਸ਼ਨ ਕਰਵਾ ਚੁੱਕੇ ਹੈ ਤੇ ਇਲਾਜ ਸ਼ੁਰੂ ਹੋ ਗਿਆ?
ਇਹ ਸੌ ਤੋਂ ਉੱਤੇ ਬੰਦਿਆਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਜੀ।
ਮੈਮ, ਪਹਿਲਾਂ ਇਸ ਤੋਂ ਪਹਿਲਾਂ ਕੁਝ ਸਾਲ ਪਹਿਲਾਂ ਪ੍ਰਸ਼ਾਸਨ ਵੱਲੋਂ ਨਸ਼ਾ ਜੋ ਛੱਡਣਾ ਚਾਹੁੰਦੇ ਸੀ ਉਹਨਾਂ ਵਾਸਤੇ ਨਸ਼ਾ ਮੁਕਤੀ ਕੇਂਦਰ ਸਥਾਪਿਤ ਕੀਤੇ ਗਏ, ਕੁਝ ਇਸ ਤਰ੍ਹਾਂ ਦਾ ਪ੍ਰਯਾਸ ਵੀ ਚੱਲ ਰਿਹਾ ਹੈ?
ਜੀ। ਨਸ਼ਾ ਕੇ ਮੁਕਤੀ ਕੇਂਦਰ ਤਾਂ ਆਲਰੇਡੀ ਸਾਡੇ ਐਸਟੈਬਲਿਸ਼ਡ ਹੈਗੇ ਨੇ ਜੀ। ਉਹਨਾਂ ਦਾ ਜੇ ਕੋਈ ਇਨਫਰਾਸਟ੍ਰਕਚਰ ਦੀ ਘਾਟ ਹੈ, ਉਸ 'ਤੇ ਅਸੀਂ ਕੰਮ ਕਰ ਰਹੇ ਹਾਂ। ਡੇ ਟੂ ਡੇ ਸਾਨੂੰ ਕੋਈ ਵੀ ਆਉਂਦੀ ਹੈ, ਉਹਦੇ ਵਾਸਤੇ ਅਸੀਂ ਅਪਗ੍ਰੇਡ ਕਰਦੇ ਹਾਂ ਇਨਫਰਾਸਟ੍ਰਕਚਰ। ਤੇ ਹੁਣ ਤਾਂ ਸਾਨੂੰ ਇਹ ਕਿ ਵੱਧ ਤੋਂ ਵੱਧ ਲੋਕ ਉੱਥੇ ਪਹੁੰਚਣ ਤੇ ਆਪਦਾ ਇਲਾਜ ਕਰਾਉਣ, ਤੇ ਇਲਾਜ ਦਾ ਜਿਹੜਾ ਮੈਥਡ ਹੈਗਾ, ਜੋ ਵੀ ਐਸ ਓ ਪੀ ਹੈਗਾ, ਉਹ ਅਸੀਂ ਲੋਕਾਂ ਨੂੰ ਪ੍ਰੋਜੈਕਟ ਆਸ ਦੇ ਥਰੂ ਸਮਝਾਉਂਦੇ ਹਾਂ।
ਮੈਮ, ਕਈ ਵਾਰੀ ਜੋ ਲੋਕ ਨਸ਼ਾ ਛੱਡਣਾ ਚਾਹੁੰਦੇ, ਉਹਨਾਂ ਦਾ ਡਰ ਹੁੰਦਾ ਵੀ ਅਸੀਂ ਆ ਕੇ ਪੁਲਿਸ ਨੂੰ ਦੱਸਾਂਗੇ ਤਾਂ ਫਿਰ ਪੁਲਿਸ ਸਾਨੂੰ ਫੜ ਨਾ ਲਵੇ। ਉਹਨਾਂ ਡਰ ਕੱਢਣ ਵਾਸਤੇ ਪ੍ਰਸ਼ਾਸਨ ਕੁਝ ਕਰ ਰਿਹਾ ਹੈ?
ਹਾਂਜੀ, ਇਹ ਪ੍ਰੋਜੈਕਟ ਆਸ ਦੀ ਅਹਿਮ ਗੱਲ ਹੈ ਕਿ ਅਸੀਂ ਇਹੀ ਚੀਜ਼ ਦੱਸਦੇ ਹਾਂ, ਇਹੀ ਐਸਐਸਪੀ ਸਾਹਿਬ ਨੇ ਆਪਦੇ ਥੱਲੇ ਪੁਲਿਸ ਨੂੰ ਵੀ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਕੋਈ ਆਪ ਨਸ਼ਾ ਛੱਡਣਾ ਚਾਹੁੰਦਾ ਤੇ ਦਵਾਈ ਲੈ ਕੇ ਆਪਦਾ ਇਲਾਜ ਕਰਾਉਣਾ ਚਾਹੁੰਦਾ, ਅਸੀਂ ਉਹਨੂੰ ਕਿਸੇ ਪ੍ਰਕਾਰ ਦਾ ਨਾ ਉਹਦੇ ਤੇ ਕੋਈ ਬੋਝ ਹੈ, ਨਾ ਅਸੀਂ ਉਹਨੂੰ ਕੋਈ ਦਾਬਾ ਮਾਰਾਂਗੇ, ਨਾ ਉਹਦੇ ਪਰਿਵਾਰ ਨੂੰ ਕੋਈ ਸੰਕਟ ਆਏਗਾ। ਔਰ ਉਹਨੂੰ ਆਪਦੇ ਮਨ ਤੇ ਕਿ ਉਹ ਓਟ ਕਲੀਨਿਕ 'ਚ ਆਪਦਾ ਐਜ਼ ਐਨ ਇਨਪੇਸ਼ੈਂਟ ਨਹੀਂ ਰਹਿ ਕੇ ਆਊਟ ਪੇਸ਼ੈਂਟ ਲੈ ਕੇ ਇਲਾਜ ਕਰਾਉਣਾ ਚਾਹੁੰਦਾ, ਉਹਦੀ ਜਿਵੇਂ ਪੇਸ਼ੈਂਟ ਦੀ ਮਨਸ਼ਾ ਹੈ ਉਵੇਂ ਪੇਸ਼ੈਂਟ ਇਲਾਜ ਕਰਾਵੇ, ਪਰ ਇਲਾਜ ਜ਼ਰੂਰ ਕਰਾਵੇ ਤੇ ਡਰੱਗਸ ਨੂੰ ਛੱਡ ਦੇਵੇ।
ਠੀਕ ਹੈ ਮੈਮ, thank you.
ਵੱਲੋਂ ਜਿਹੜਾ ਅਸੀਂ ਪਿਛਲੇ ਕੋਈ ਦੋ ਕੁ ਹਫ਼ਤੇ ਪਹਿਲਾਂ Project Aas outreach drug awareness camp ਦਾ ਜਿਹੜਾ ਉਹ ਸਟਾਰਟ ਕੀਤਾ ਸੀਗਾ, ਉਹਦੇ ਸੰਬੰਧ ਵਿੱਚ ਵੀ ਅੱਜ ਅਸੀਂ ਜਿਹੜਾ ਰੀਜਨਲ ਰਿਸਰਚ ਸੈਂਟਰ ਅਬੋਹਰ ਹੈ, ਇਹਦੇ ਵਿੱਚ ਸੀਡ ਫਾਰਮ ਇੱਥੇ ਆ ਕੇ ਅਸੀਂ ਜਿਹੜਾ ਇਹ ਕੈਂਪ ਪਲਾਨ ਕੀਤਾ ਸੀਗਾ। ਮੈਂ ਤੇ ਮੈਡਮ ਡੀਸੀ, ਸਾਡੇ ਹੈਲਥ ਡਿਪਾਰਟਮੈਂਟ ਦੇ ਸਾਰਾ ਐਡਮਿਨਿਸਟ੍ਰੇਸ਼ਨ, ਸਾਰਾ ਪੁਲਿਸ ਡਿਪਾਰਟਮੈਂਟ, ਅਸੀਂ ਇਹ ਸਾਰਿਆਂ ਨੇ ਤਹੱਈਆ ਕੀਤਾ ਹੋਇਆ ਕਿ ਜਿਹੜਾ ਜਿੰਨੇ ਵੀ ਜਿਹੜਾ ਸਾਡਾ ਸੁਸਾਇਟੀ ਦੇ ਵਿੱਚ ਜਿਹੜੇ ਜਿਹੜੇ ਬੱਚੇ ਇਸ ਐਡਿਕਸ਼ਨ ਐਡਿਕਸ਼ਨ ਹੋ ਚੁੱਕੀ ਹੈ, ਜਿਹੜੇ ਮਰੀਜ਼ ਬਣ ਚੁੱਕੇ ਆ, ਉਹਨਾਂ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਮਨਾ ਕੇ, ਸਮਝਾ ਕੇ, ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਕੇ ਜਾਂ ਸੁਸਾਇਟੀ ਦਾ ਜਿਹੜਾ ਪ੍ਰਭਾਵਸ਼ਾਲੀ ਬੰਦਾ ਉਹਨੂੰ ਅਸੀਂ ਇਸ ਆਪਣੇ ਪ੍ਰੋਜੈਕਟ ਨਾਲ ਜੋੜ ਕੇ ਉਹ ਬੱਚਿਆਂ ਨੂੰ ਜਿਹੜਾ ਇੱਧਰ ਲੈ ਕੇ ਆਈਏ। ਕਿਉਂਕਿ ਅਸੀਂ ਕਾਫੀ ਦੇਰ ਤੋਂ ਜਿਹੜਾ ਵੇਖ ਰਹੇ ਸੀ, ਪਿੰਡਾਂ 'ਚ ਪਹਿਲਾਂ ਵੀ ਜਾਂਦੇ ਸੀਗੇ, ਫਿਰ ਸਹੀ ਜਦੋਂ ਇਹ ਪਰਸੀਵ ਕੀਤਾ ਕਿ ਜਿਹੜਾ ਬੱਚੇ ਜਿਹੜੇ ਐਡਿਕਸ਼ਨ ਹੋ ਚੁੱਕੀ ਜਿਨ੍ਹਾਂ ਨੂੰ, ਉਹ ਹਿਚਕਚਾਉਂਦੇ ਆ, ਕੀ ਕਾਰਨ ਹੈ? ਹੁਣ ਜਦੋਂ ਆਪਾਂ ਪੁੱਛਦੇ ਹਾਂ, ਜ਼ਿਆਦਾਤਰ ਤਾਂ ਇਹੀ ਹੈ ਵੀ ਉਹ ਡਰਦੇ ਆ ਵੀ ਸਾਡੋਂ ਜਦੋਂ ਪੁਲਿਸ ਕੋਲ ਅਸੀਂ ਜਾਵਾਂਗੇ, ਐਡਿਕਸ਼ਨ ਡੀ ਐਡਿਕਸ਼ਨ ਸੈਂਟਰ ਜਾਵਾਂਗੇ, ਸਾਨੂੰ ਪੁੱਛੇ ਕਿ ਕਹਿਣਗੇ ਵੀ ਤੁਸੀਂ ਕਿੱਥੋਂ ਨਸ਼ਾ ਲੈਂਦੇ ਆ, ਕੀ ਕਰਦੇ, ਕਿੱਥੋਂ, ਵੀ ਤੁਹਾਡਾ ਬੰਦਿਆਂ ਬਾਰੇ ਪੁੱਛਣਗੇ, ਜਿਹੜਾ ਕਿ ਉਹ ਬੰਦਾ ਇੰਨੀ ਸਸਟੇਨਡ ਜਿਹੜੀ ਪੁੱਛਗਿੱਛ ਨਹੀਂ ਚੱਲਦਾ, ਉਹਦੇ ਮਾਈਂਡ ਤੇ ਪ੍ਰੈਸ਼ਰ ਹੈ। ਸੋ ਉਸ ਚੀਜ਼ ਨੂੰ ਕੱਢਣ ਲਈ ਅਸੀਂ ਜਿਹੜਾ ਇਹਦਾ ਜਿਹੜਾ ਆਪਣਾ ਇਹ ਜਿਹੜਾ ਆਊਟਰੀਚ ਡਰੱਗ ਅਵੇਅਰਨੈਸ ਜਿਹੜਾ ਕੈਂਪ ਹੈ ਜਿਹੜਾ, ਇਹਦੀ ਇਹੀ ਸਪਿਰਿਟ ਹੈ ਕਿ ਅਸੀਂ ਉਹ ਲੋਕ ਜਿਹੜੇ ਕਿ ਰਿਲੈਕਟੈਂਟ ਨੇ ਜਾਂ ਹੈਜ਼ੀਟੈਂਟਸ ਨੇ, ਜਿਹੜਾ ਇਹ ਸਾਡੇ ਜਿਹੜੇ ਸਿਸਟਮ ਸੈਟਅਪ ਕੀਤਾ ਅਸੀਂ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ ਦੇ ਵਿੱਚ ਆਉਂਦੇ, ਉਹਨਾਂ ਨੂੰ ਅਸੀਂ ਮਨਾ ਕੇ ਤੇ ਜਿਹੜਾ ਇੱਧਰ ਲੈ ਕੇ ਆਈਏ, ਤਾਂ ਜੋ ਕਿ ਘੱਟ ਤੋਂ ਘੱਟ ਜਿਹੜੀ ਸਾਡੀ ਜਿਹੜੀ ਇਹਨਾਂ ਦੀ ਹੈਲਥ ਜਿਹੜੀ ਡਿਟੀਰੀਓਰੇਟ ਹੋਏ। ਤੁਸੀਂ ਵੇਖ ਲਓ ਕੁਝ ਸਮੇਂ 'ਚ ਜਿਹੜਾ ਮਤਲਬ ਵੀ ਜਿਹੜੀਆਂ ਡਰੱਗ ਓਵਰਡੋਜ਼ ਡੈਥ ਬਾਰੇ ਕਈ ਵਾਰੀ ਆ ਜਾਂਦੀ ਪ੍ਰੋਬਲਮ, ਉਹ ਉਹ ਫਿਰ ਉਹ ਚੀਜ਼ ਨੂੰ ਅਸੀਂ ਜਿਹੜਾ ਅਰੈਸਟ ਕਰਨਾ ਉਸ ਚੀਜ਼ ਨੂੰ ਵੀ ਜਿਹੜੀ ਉਹ ਕਮ ਸੇ ਕਮ ਘੱਟ ਹੋਣ। ਸੋ ਜਿੰਨੇ ਜ਼ਿਆਦਾ ਇਹ ਇੱਧਰ ਆ ਕੇ ਓਟ ਸੈਂਟਰਾਂ, ਓਟ ਕਲੀਨਿਕਾਂ 'ਚ ਜਾਂ ਇੱਧਰ ਆ ਕੇ ਆ ਕੇ ਆਪਣਾ ਜਿਹੜਾ ਦਵਾਈ ਮੈਡੀਸਨ ਸ਼ੁਰੂ ਕਰ ਦੇਣਗੇ, ਉਨਾ ਹੀ ਜ਼ਿਆਦਾ ਜਿਹੜਾ ਸਾਡਾ ਉਹ ਇਫੈਕਟਿਵਨੈਸ ਜਿਹੜੀ ਉਹ ਪ੍ਰੋਗਰਾਮ ਦੀ ਜ਼ਿਆਦਾ ਹੋਏਗੀ। ਸੋ ਸਾਡੇ ਵੱਲੋਂ ਇਹ ਮੇਰਾ ਤੀਸਰਾ ਜਿਹੜਾ ਕੈਂਪ ਹੈ। ਸਾਡੇ ਵੱਲੋਂ ਅਸੀਂ ਲਗਾਤਾਰ ਹੀ ਇਹ ਜਿਹੜੇ ਕੈਂਪ ਪਲਾਨ ਕੀਤੇ ਹੋਏ। ਕੱਲ੍ਹ ਸਾਡਾ ਜਲਾਲਾਬਾਦ ਹੈ, ਸੋ ਇਸ ਤਰ੍ਹਾਂ ਕਰਕੇ ਜਿਹੜਾ ਅਸੀਂ ਲੋਕਾਂ ਕੋਲ ਆਪ ਜਾਂਦੇ ਹਾਂ, ਜਾ ਕੇ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਯਾਰ ਇਹਦੇ ਨਾਲ ਜੁੜੋ। ਦੂਸਰਾ ਐਸਪੈਕਟ ਸਾਡਾ ਉਹ ਹੈ, ਇਹਨਾਂ ਨਾਲ ਤੇ ਅਸੀਂ ਬਿਲਕੁਲ ਹਮਦਰਦੀ ਨਾਲ ਜਿਹੜਾ ਪੇਸ਼ ਆਉਂਦੇ ਹਾਂ। ਦੂਜਾ ਉਹ ਹੈ ਜਿਹੜੀ ਗੱਲ ਕਰਦੇ ਹਾਂ ਆਪਾਂ, ਜਿਹੜੇ ਨਸ਼ਾ ਤਸਕਰ ਹੈ, ਜਿਹੜੇ ਸਪਲਾਈ ਲਾਈਨ ਨੂੰ ਜਿਹੜੇ ਪ੍ਰਭਾਵਿਤ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਜਿਹੜਾ ਬਿਲਕੁਲ ਸਟਰੋਂਗ ਐਕਸ਼ਨ ਲੈਂਦੇ ਹਾਂ। ਤੁਸੀਂ ਡੇਲੀ ਵੇਖ ਲਿਆ, ਸਾਡੇ ਪੇਪਰਾਂ 'ਚ ਵੀ ਆ ਰਿਹਾ, ਵੈਸੇ ਵੀ ਆ ਰਿਹਾ, ਸਾਡਾ ਜਲਾਲਾਬਾਦ 'ਚ ਵੀ ਇੱਕ ਸਮਗਲਰ ਜਿਹੜਾ ਭੱਜ ਗਿਆ ਸੀਗਾ, ਬੜੀ ਮਤਲਬ ਉਹਦੇ ਉਹਦੇ ਬਾਰੇ ਸਾਨੂੰ ਕਰਨਾ ਪਿਆ ਕੁਛ। ਸੋ ਇਸ ਤਰ੍ਹਾਂ ਜਿਹੜਾ ਨਾ ਸਾਨੂੰ ਉਹ ਐਕਸ਼ਨ ਜਿਹੜੇ ਸਾਡੇ ਚੱਲ ਰਹੇ ਆ। ਸੋ ਸਾਡੀ ਇਹਨਾਂ ਨੂੰ ਇਹੀ ਸਖਤ ਵਾਰਨਿੰਗ ਹੈ ਵੀ ਜਿਹੜੇ ਨਸ਼ਾ ਤਸਕਰ ਨੇ ਉਹ ਤੇ ਜਾਂ ਤੇ ਨਸ਼ਾ ਛੱਡ ਦੇਣ ਵੇਚਣਾ ਤੇ ਜਾਂ ਫਿਰ ਏਰੀਆ ਛੱਡ ਦੇਣ। ਦੋ ਹੀ ਤਰੀਕੇ ਸਾਡੇ ਵੱਲੋਂ ਉਹਨਾਂ ਨੂੰ ਕੋਈ ਢਿੱਲ ਨਹੀਂ ਗੀ। ਪੁਲਿਸ ਨੂੰ ਜਿਹੜੀ ਪੂਰੀ ਪਾਵਰ ਹੈ ਵੀ ਜਿੱਥੇ ਮਿਲਦੇ ਉਹਨਾਂ ਦੇ ਖਿਲਾਫ ਜੋ ਮੈਕਸੀਮਮ ਜਿਹੜੀ ਕਾਰਵਾਈ ਆਪਾਂ ਕਰ ਸਕਦੇ ਉਹ ਕਰਨੀ ਹੈ।
ਸਰ, ਹੁਣੇ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੀ ਕੁ ਡੋਮੀਨੇਸ਼ਨ ਹੋ ਚੁੱਕੀ ਹੈ ਅਹ, ਨਸ਼ਾ ਵਿਰੁੱਧ?
ਵੇਖੋ, ਡੈਮੋਲੀਸ਼ਨ ਇੱਕ ਇੱਕ ਡਰਾਈਵ ਹੈ ਜਿਹੜਾ ਕਿ ਐਂਟੀ ਇਨਕਰੋਚਮੈਂਟ ਡਰਾਈਵ ਹੈ। ਉਹਦੇ ਵਿੱਚ ਵੀ ਜੇ ਕੋਈ ਨਸ਼ਾ ਤਸਕਰ ਨੇ ਜੇ ਕਿਤੇ ਕੋਈ ਜ਼ਮੀਨ ਐਨਕਰੋਚ ਕਰਕੇ ਘਰ ਵਗੈਰਾ ਬਣਾਇਆ ਤੇ ਉਹ ਅਸੀਂ ਡਿਮੋਲਿਸ਼ ਕਰਦੇ ਹਾਂ। ਨਾਲ ਨਾਲ ਰੂਟੀਨ 'ਚ ਸਾਡੀਆਂ ਇਸ ਤੋਂ ਇਲਾਵਾ ਦੂਜੀਆਂ ਵੀ ਜਿਹੜੀਆਂ ਐਨਕਰੋਚਮੈਂਟਸ ਆ, ਉਹ ਡਰਾਈਵ ਸਾਡੇ ਚੱਲਦੇ ਰਹਿੰਦੇ ਆ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।